ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ Multi Learn Academy channel ਤੇ। ਅੱਜ ਦੀ ਵੀਡੀਓ ਅਸੀਂ ਸਿੱਖ ਇਤਿਹਾਸ ਨਾਲ ਸੰਬੰਧਿਤ, ਸਿੱਖ ਹਿਸਟਰੀ ਨਾਲ ਸੰਬੰਧਿਤ Topic ਲੈ ਕੇ ਆਏ ਹਾਂ ਜੀ, ਗੁਰੂ ਅਮਰਦਾਸ ਜੀ ਦਾ। ਗੁਰੂ ਅਮਰਦਾਸ ਜੀ ਦੇ ਮੁੱਢਲਾ ਜੀਵਨ ਆਪਾਂ ਪਹਿਲਾਂ ਵਾਲੀ ਵੀਡੀਓ ਵਿੱਚ ਕਰ ਚੁੱਕੇ ਹਾਂ ਜੀ। ਅੱਜ ਆਪਾਂ ਕਰਾਂਗੇ ਗੁਰੂ ਅਮਰਦਾਸ ਜੀ ਨੂੰ ਗੁਰਗੱਦੀ ਦੇ ਵਿੱਚ ਜਾਂ ਸਿੱਖ ਧਰਮ ਦੇ ਵਿਸਥਾਰ ਵਿੱਚ ਉਹਨਾਂ ਨੂੰ ਕੀ ਔਕੜਾਂ ਸੀ, ਕੀ ਔਕੜਾਂ ਤੇ ਕੀ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀਗਾ ਜੀ, ਤੇ ਉਹਦੇ ਬਾਰੇ ਆਪਾਂ ਚਰਚਾ ਕਰਾਂਗੇ। ਜੋ ਸਟੂਡੈਂਟ ਪੰਜਾਬੀ ਦੇ ਪੇਪਰ ਜਾਂ ਹਿਸਟਰੀ ਦੇ ਪੇਪਰ ਦੀ ਤਿਆਰੀ ਕਰ ਰਹੇ ਹਨ ਜੀ, ਉਹਨਾਂ ਲਈ ਇਹ ਵੀਡੀਓ ਹੈਲਪਫੁੱਲ ਹੈ ਜੀ। ਉਹ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੀਡੀਓ ਦੇਖਿਓ, ਕਿਉਂਕਿ MCQ ਹੈ ਜਿਹੜੀ ਉਹ ਸਿੱਖ ਇਤਿਹਾਸ ਜਾਂ ਸਿੱਖ ਹਿਸਟਰੀ ਨਾਲ ਸੰਬੰਧਿਤ ਆਪਾਂ ਨੂੰ ਪੇਪਰ ਵਿੱਚ ਆਉਂਦੇ ਹੈ ਜੀ। ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਵੀਡੀਓ ਨੂੰ ਸਟਾਰਟ ਕਰਦੇ ਹਾਂ ਜੀ। ਗੁਰੂ ਅਮਰਦਾਸ ਜੀ ਦੀਆਂ ਜਿਹੜੀਆਂ ਮੁੱਢਲੀਆਂ ਔਕੜਾਂ ਸੀਗੀਆਂ, ਉਹਨਾਂ ਬਾਰੇ ਆਪਾਂ ਅੱਜ ਚਰਚਾ ਕਰਾਂਗੇ ਜੀ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਜੀ ਗੁਰੂ ਜੀ ਅਮਰਦਾਸ ਜੀ ਦਾ ਕਿਹਨੇ ਵਿਰੋਧ ਕੀਤਾ ਸੀ। ਸਭ ਤੋਂ ਪਹਿਲਾਂ ਗੁਰੂ ਅਮਰਦਾਸ ਜੀ ਦਾ ਵਿਰੋਧ ਸੀਗਾ ਜੀ ਦਾਸੂ ਅਤੇ ਦਾਤੂ ਦਾ ਵਿਰੋਧ। ਜਿਹੜੇ ਦਾਸੂ ਅਤੇ ਦਾਤੂ ਸੀਗੇ ਜੀ, ਇਹ ਗੁਰੂ ਅੰਗਦ ਦੇਵ ਜੀ ਦੇ ਪੁੱਤਰ ਸੀਗੇ ਜੀ ਦੋਨੇ। ਜਦੋਂ ਗੁਰੂ ਅਮਰਦਾਸ ਜੀ ਨੂੰ ਗੁਰਗੱਦੀ 'ਤੇ ਬੈਠਣ ਤੋਂ ਛੇਤੀ ਮਗਰੋਂ ਹੀ ਗੁਰੂ ਅੰਗਦ ਦੇਵ ਜੀ ਦੇ ਜਿਹੜੇ ਦੋਨੇ ਪੁੱਤਰ ਸੀਗੇ, ਦਾਸੂ ਅਤੇ ਦਾਤੂ, ਉਹਨਾਂ ਦੇ ਵਿਰੋਧ ਦਾ ਉਹਨਾਂ ਗੁਰੂ ਅਮਰਦਾਸ ਜੀ ਨੂੰ ਸਾਹਮਣਾ ਕਰਨਾ ਪਿਆ ਜੀ, ਕਿਉਂਕਿ ਉਹ ਸਮਝਦੇ ਸੀਗੇ ਵੀ ਅਸੀਂ ਗੁਰੂ ਅੰਗਦ ਦੇਵ ਜੀ ਦੇ ਪੁੱਤਰ ਆ, ਇਸ ਕਰਕੇ ਜਿਹੜੇ ਗੁਰਗੱਦੀ ਦੇ ਅਸਲ ਹੱਕਦਾਰ ਕੀ ਹੈ, ਅਸੀਂ ਹੈ। ਇਸ ਲਈ ਉਹਨਾਂ ਨੇ ਗੁਰੂ ਅਮਰਦਾਸ ਜੀ ਨੂੰ ਗੁਰੂ ਮੰਨਣ ਤੋਂ ਇਨਕਾਰ ਕਰ ਦਿੱਤਾ ਸੀਗਾ। ਦਾਸੂ ਨੇ ਤਾਂ, ਜਿਹੜਾ ਦਾਸੂ ਸੀਗਾ ਜੀ, ਉਹਨੇ ਤਾਂ ਆਪਣੀ ਮਾਤਾ ਜਿਹੜੀ ਬੀਬੀ ਖੀਵੀ ਸੀਗੀ, ਉਹਨਾਂ ਦੇ ਕਹਿਣ 'ਤੇ ਵਿਰੋਧ ਕਰਨਾ ਛੱਡ ਦਿੱਤਾ ਸੀ, ਪਰ ਜਿਹੜਾ ਦਾਤੂ ਸੀ ਉਹਨੇ ਵਿਰੋਧ ਨੂੰ ਜਾਰੀ ਰੱਖਿਆ ਸੀਗਾ ਜੀ। ਉਹਨੇ ਕਿਹਾ ਵੀ ਸਾਡੇ ਘਰੇ ਪਾਣੀ ਭਰਨ ਵਾਲਾ ਅੱਜ ਸਾਡਾ ਗੁਰੂ ਕਿਵੇਂ ਹੋ ਸਕਦਾ ਹੈ? ਉਸਨੇ ਸਿੱਖ ਸੰਗਤਾਂ ਨੂੰ ਵੀ ਪਿੱਛੇ ਲਾਉਣ ਦੇ ਬਥੇਰੇ ਯਤਨ ਕੀਤੇ, ਪਰ ਉਹਨੂੰ ਇੰਨੀ ਸਫਲਤਾ ਪ੍ਰਾਪਤ ਨਹੀਂ ਹੋਈ। ਸਿੱਟੇ ਵਜੋਂ ਇੱਕ ਦਿਨ ਗੋਬਿੰਦਵਾਲ ਵਿਖੇ ਗਿਆ, ਜਿਹੜਾ ਦਾਤੂ ਸੀਗਾ ਗੋਬਿੰਦਵਾਲ ਸੀ ਵਿਖੇ ਗਿਆ ਅਤੇ ਉਹਨੇ ਗੁਰੂ ਅਮਰਦਾਸ ਜੀ 'ਤੇ ਠੁੱਡਾ ਮਾਰਿਆ। ਜਦੋਂ ਠੁੱਡਾ ਮਾਰਿਆ ਤਾਂ ਗੁਰੂ ਅਮਰਦਾਸ ਜੀ ਨੇ ਅੱਗੋਂ ਨਿਮਰਤਾ ਨਾਲ, ਸਹਿਣਸ਼ੀਲਤਾ ਨਾਲ ਕਿਹਾ ਵੀ ਦਾਤੂ, ਮੇਰਾ ਸਰੀਰ ਬਿਰਧ ਹੈ ਅਤੇ ਮੇਰੇ ਹੱਡ ਕਰੜੇ ਹਨ, ਕਿਤੇ ਤੇਰੇ ਸੋਹਲ ਚਰਨਾਂ ਨੂੰ ਸੱਟ ਤਾਂ ਨਹੀਂ ਲੱਗੀ? ਇਸ ਤਰ੍ਹਾਂ ਜਿਹੜੇ ਉਹਨੇ ਕਿਹਾ ਵੀ ਜਿਹੜੇ ਤੁਸੀਂ ਮੇਰੇ ਗੁਰੂ ਦੇਵ ਹੈ, ਉਹਨਾਂ ਦੇ ਤੁਸੀਂ ਸੁਪੁੱਤਰ ਹੋ, ਮੈਨੂੰ ਖਿਮਾ ਕਰੋ। ਇਸ ਤੋਂ ਬਾਅਦ ਗੋਇੰਦਵਾਲ ਸਾਹਿਬ ਵਿੱਚ ਗੁਰੂ ਅਮਰਦਾਸ ਜੀ ਛੱਡ ਕੇ ਗੋਇੰਦਵਾਲ ਸਾਹਿਬ ਨੂੰ ਉਹ ਪਿੰਡ ਬਾਸਰਕੇ ਚਲੇ ਗਏ ਸੀਗੇ। ਅੰਤ ਵਿੱਚ ਨਿਰਾਸ਼ ਹੋ ਕੇ ਜਿਹੜਾ ਉਹ ਸੀ ਦਾਤੂ ਸੀ, ਨਿਰਾਸ਼ ਹੋ ਕੇ ਖਡੂਰ ਸਾਹਿਬ ਵਾਪਸ ਚਲਾ ਗਿਆ ਸੀਗਾ।
ਨੈਕਸਟ ਆਪਾਂ ਬਾਬਾ ਸ਼੍ਰੀ ਚੰਦ ਦਾ ਵਿਰੋਧ ਦੱਸਾਂਗੇ ਜੀ। ਜਿਹੜਾ ਬਾਬਾ ਸ਼੍ਰੀ ਚੰਦ ਸੀਗਾ ਜੀ, ਬਾਬਾ ਸ਼੍ਰੀ ਚੰਦ ਵੀ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਵੱਡੇ ਸਪੁੱਤਰ ਸੀਗੇ ਜੀ, ਉਹ ਵੱਡੇ ਸਪੁੱਤਰ ਸੀਗੇ, ਉਹਨਾਂ ਨੇ ਉਦਾਸੀ ਮੱਤ ਦਾ ਕੀ ਕੀਤੀ ਸੀ? ਸਥਾਪਨਾ ਕੀਤੀ ਸੀਗੀ। ਉਹ ਵੱਡੇ ਸਪੁੱਤਰ ਹੋਣ ਦੇ ਨਾਂ 'ਤੇ ਆਪ ਵੀ ਗੁਰੂ ਨਾਨਕ ਦੇਵ ਵੱਡੇ ਪੁੱਤਰ ਹੋਣ ਦੇ ਨਾਂ 'ਤੇ ਆਪਦੇ ਆਪ ਨੂੰ ਗੁਰਗੱਦੀ ਦਾ ਹੱਕਦਾਰ ਸਮਝਦਾ ਸੀਗਾ ਜੀ। ਗੁਰੂ ਅੰਗਦ ਦੇਵ ਜੀ ਦਾ ਉਹਨਾਂ ਨੇ ਵਿਰੋਧ ਤਾਂ ਨਹੀਂ ਕੀਤਾ ਸੀ ਕਿਉਂਕਿ ਗੁਰੂ ਨਾਨਕ ਦੇਵ ਜੀ ਆਪਣੇ ਜਿਉਂਦੇ ਜੀ ਉਹਨਾਂ ਨੂੰ ਕੀ ਗੁਰੂ ਅੰਗਦ ਦੇਵ ਜੀ ਨੂੰ ਆਪਣੀ ਗੁਰਗੱਦੀ 'ਤੇ ਸਾਂਭ ਕੇ ਦੇ ਗਏ ਸੀਗੇ ਜੀ। ਇਸ ਕਰਕੇ ਉਹਨੇ ਆਪਣੇ ਗੁਰੂ ਅੰਗਦ ਦੇਵ ਜੀ ਦਾ ਵਿਰੋਧ ਨਹੀਂ ਕੀਤਾ। ਪਰ ਗੁਰੂ ਅੰਗਦ ਦੇਵ ਜੀ ਮਗਰੋਂ ਜੋਤੀ ਜੋਤ ਸਮਾਉਣ ਮਗਰੋਂ, ਗੁਰੂ ਅੰਗਦ ਦੇਵ ਜੀ ਦੇ ਮਗਰੋਂ ਉਹਨੇ ਆਪਣੇ ਪਿਤਾ ਦੀ ਗੱਦੀ ਮੁੜ ਪ੍ਰਾਪਤ ਕਰਨ ਦੇ ਯਤਨ ਕੀਤੇ। ਬਾਬਾ ਸ਼੍ਰੀ ਚੰਦ ਸੀਗਾ ਜੀ, ਉਹਨਾਂ ਦੇ ਅਨੇਕਾਂ ਸਮਰਥਕ ਸੀਗੇ ਕਿਉਂਕਿ ਉਹ ਉਦਾਸੀ ਮੱਤ ਅਤੇ ਤਿਆਗ ਤਪੱਸਿਆ ਦੇ ਸਿਧਾਂਤਾਂ ਵਿੱਚ ਵਿਸ਼ਵਾਸ ਰੱਖਦਾ ਸੀਗਾ ਜੀ। ਇਸ ਲਈ ਉਹਨੂੰ ਗੁਰੂ ਅਮਰਦਾਸ ਜੀ ਨੂੰ ਇਸ ਲਈ ਨਾ ਸਿਰਫ ਗੁਰੂ ਅਮਰਦਾਸ ਜੀ ਦੀ ਗੱਦੀ ਲਈ ਬਲਕਿ ਉਹਨੇ ਸਿੱਖ ਪੰਥ ਲਈ ਵੀ ਉਹ ਇੱਕ ਭਾਰੀ ਖਤਰਾ ਪੈਦਾ ਹੋ ਗਿਆ ਸੀਗਾ। ਅਜਿਹੇ ਸਮੇਂ ਵਿੱਚ ਗੁਰੂ ਅਮਰਦਾਸ ਜੀ ਨੇ ਬੜੇ ਹੌਸਲੇ ਤੋਂ ਕੰਮ ਲਿਆ ਅਤੇ ਉਹਨਾਂ ਨੇ ਸਪਸ਼ਟ ਕੀਤਾ ਕਿ ਉਦਾਸੀ ਮੱਤ ਦੇ ਸਿਧਾਂਤ ਜਿਹੜੇ ਗੁਰੂ ਨਾਨਕ ਦੇਵ ਜੀ ਉਪਦੇਸ਼ਾਂ ਨਾਲ ਬਿਲਕੁਲ ਉਲਟ ਹਨ। ਉਹਨਾਂ ਨੇ ਦੱਸਿਆ ਵੀ ਜਿਹੜੇ ਇਹ ਗੁਰੂ ਸਿਧਾਂਤ ਹੈ ਉਦਾਸੀ ਮੱਤ ਦੇ, ਇਹ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ਾਂ ਦੇ ਉਲਟ ਹਨ। ਇਸ ਲਈ ਕੁਝ ਸਿੱਖ, ਬਹੁਤ ਸਾਰੇ ਸਿੱਖ ਗੁਰੂ ਅਮਰਦਾਸ ਜੀ ਦੇ ਦਲੀਲਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੇ ਸ਼੍ਰੀ ਚੰਦ ਜੀ ਨੂੰ ਦਾ ਸਾਥ ਛੱਡਿਆ ਅਤੇ ਗੁਰੂ ਅਮਰਦਾਸ ਜੀ ਨੂੰ ਉਦਾਸੀ ਮੱਤ ਤੋਂ ਨਿਖੇੜਨ ਲਈ ਇੱਕ ਮਹਾਨ ਕੰਮ ਕੀਤਾ ਜੀ ਉਹਨਾਂ ਨੇ। ਨੈਕਸਟ ਆਪਾਂ ਕਰਾਂਗੇ ਜੀ ਗੋਇੰਦਵਾਲ ਦੇ ਮੁਸਲਮਾਨਾਂ ਦਾ ਵਿਰੋਧ। ਜਿਹੜੇ ਗੋਇੰਦਵਾਲ ਵਿੱਚ ਮੁਸਲਮਾਨ ਰਹਿੰਦੇ ਸੀ, ਉਹਨਾਂ ਨੇ ਕੀ ਵਿਰੋਧ ਕੀਤਾ ਸੀਗਾ? ਗੋਇੰਦਵਾਲ ਸਾਹਿਬ ਵਿਖੇ ਗੁਰੂ ਅਮਰਦਾਸ ਜੀ ਦੀ ਵੱਧਦੀ ਹੋਈ ਪ੍ਰਸਿੱਧੀ ਨੂੰ ਦੇਖ ਕੇ ਜਿਹੜੇ ਮੁਸਲਮਾਨ ਸੀ, ਉਹ ਸਿੱਖਾਂ ਨਾਲ ਈਰਖਾ ਕਰਦੇ ਜਿਹੇ ਸੀਗੇ। ਕਈ ਢੰਗਾਂ ਨਾਲ ਉਹਨਾਂ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ ਸੀਗਾ, ਜਿਵੇਂ ਉਹਨਾਂ ਦਾ ਸਮਾਨ ਚੋਰੀ ਕਰ ਲੈਂਦੇ ਸੀ ਸਿੱਖਾਂ ਦਾ। ਜੇ ਉਹ ਬਿਆਸ ਦਰਿਆ ਤੋਂ ਪਾਣੀ ਲੈ ਕੇ ਆਉਂਦੇ ਸੀ ਤਾਂ ਸਿੱਖਾਂ ਦੇ ਘੜਿਆਂ ਵਿੱਚ ਰੋੜੇ ਮਾਰ ਕੇ ਉਹਨਾਂ ਨੂੰ ਭੰਨ ਤੋੜ ਕਰ ਦਿੰਦੇ ਸੀਗੇ। ਅਤੇ ਸਿੱਖਾਂ ਨੇ ਇਸ ਲਈ ਉਹਨਾਂ ਨੇ ਗੁਰੂ ਅਮਰਦਾਸ ਜੀ ਨੂੰ ਦੱਸਿਆ ਇਹ ਘਟਨਾ ਬਾਰੇ, ਤਾਂ ਗੁਰੂ ਅਮਰਦਾਸ ਜੀ ਨੇ ਕਿਹਾ ਵੀ ਸ਼ਾਂਤੀ ਰੱਖੋ, ਜੋ ਜਿਹੇ ਜਿਹਾ ਬੀਜਦਾ ਉਹੋ ਜਿਹਾ ਹੀ ਵੱਢਦਾ ਹੈ। ਜੇ ਉਹ ਕਲੇਸ਼ ਬੀਜਦੇ ਆ ਤਾਂ ਉਹ ਕਲੇਸ਼ ਦੀ ਫਸਲ ਹੀ ਪੈਦਾ ਕਰਨਗੇ ਅਤੇ ਜੇ ਮਨੁੱਖ ਵਿੱਚ ਜ਼ਹਿਰ ਬੀਜਦਾ ਹੈ ਤਾਂ ਉਹ ਅੰਮ੍ਰਿਤ ਦੀ ਆਸ ਨਹੀਂ ਕਰ ਸਕਦੇ। ਅਤੇ ਇੱਕ ਵਾਰੀ ਕੀ ਹੋਇਆ ਕਿ ਬਹੁਤ ਸਾਰੇ ਲੋਕ ਸੀਗੇ ਜਿਹੜੇ ਉਹ ਹਥਿਆਰ ਲੈ ਕੇ ਪਿੰਡ ਵਿੱਚ ਉੱਥੇ ਆਏ, ਗੋਇੰਦਵਾਲ ਸਾਹਿਬ ਵਿਖੇ ਆਏ ਅਤੇ ਉਹਨਾਂ ਨੇ ਕਾਫੀ ਮੁਸਲਮਾਨਾਂ ਦਾ ਕੀ ਕਰਤਾ ਸੀਗਾ ਜੀ? ਕਤਲ ਕਰ ਦਿੱਤਾ ਸੀਗਾ। ਇਸ ਘਟਨਾ ਤੋਂ ਬਾਅਦ ਸਿੱਖਾਂ ਦੇ ਮਨਾਂ 'ਤੇ ਡੂੰਘਾ ਪ੍ਰਭਾਵ ਪਿਆ ਅਤੇ ਉਹ ਸੋਚਣ ਲੱਗ ਪਏ ਕਿ ਮੁਸਲਮਾਨਾਂ ਨੇ, ਪਰਮਾਤਮਾ ਨੇ ਮੁਸਲਮਾਨਾਂ ਨੂੰ ਦੁਸ਼ਟ ਕਰਮਾਂ ਕਾਰਨ ਉਹਨਾਂ ਨੂੰ ਸਜ਼ਾ ਦਿੱਤੀ ਹੈ। ਇਸ ਲਈ ਉਹਨਾਂ ਦਾ ਹੋਰ ਸਿੱਖ ਸੀਗੇ ਜਿਹਨਾਂ ਸਿੱਖਾਂ ਦਾ ਜਿਹੜਾ ਸੀਗਾ ਸਿੱਖ ਧਰਮ ਵਿੱਚ ਵਿਸ਼ਵਾਸ ਵੱਧਦਾ ਚਲਾ ਗਿਆ। ਹਾਂਜੀ, ਨੈਕਸਟ Topic ਹੈਗਾ ਜੀ ਆਪਣਾ ਹਿੰਦੂਆਂ ਦਾ ਵਿਰੋਧ।
ਗੁਰੂ ਅਮਰਦਾਸ ਜੀ ਨੇ ਗੋਬਿੰਦਵਾਲ ਵਿੱਚ ਉੱਚੀਆਂ ਜਾਤਾਂ ਦੇ ਜਿਹੜੇ ਬ੍ਰਾਹਮਣ ਸੀਗੇ, ਖੱਤਰੀ ਸੀਗੇ, ਹਿੰਦੂਆਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਜੀ ਉਹਨਾਂ ਨੂੰ। ਗੁਰੂ ਅਮਰਦਾਸ ਜੀ ਦੇ ਸਮਾਜਿਕ ਸੁਧਾਰਾਂ ਕਾਰਨ ਪ੍ਰਭਾਵਿਤ ਹੋ ਕੇ ਜਿਹੜੇ ਲੋਕ ਸੀਗੇ ਸਿੱਖ ਧਰਮ ਵਿੱਚ ਸ਼ਾਮਿਲ ਹੁੰਦੇ ਗਏ ਅਤੇ ਸਿੱਟੇ ਵਜੋਂ ਉਹਨਾਂ ਨੇ ਊਚ ਨੀਚ ਦੇ ਵਿਤਕਰੇ ਨਹੀਂ ਕੀਤਾ ਸੀ ਕਿਸੇ ਨਾਲ ਵੀ। ਲੰਗਰ ਵਿੱਚ ਵੀ ਸਾਰੇ ਬੈਠ ਕੇ ਇਕੱਠੇ ਭੋਜਨ ਛਕਦੇ ਸਨ, ਸੰਗਤ ਵਿੱਚ ਬੈਠ ਕੇ ਇਸ ਗੁਰੂ ਜੀ ਦੇ ਉਪਦੇਸ਼ਾਂ ਨੂੰ ਸੁਣਦੇ ਸਨ। ਇਸ ਤਰ੍ਹਾਂ ਜਿਹੜਾ ਬਾਉਲੀ ਦਾ ਨਿਰਮਾਣ ਹੋਇਆ ਸੀਗਾ ਜੀ, ਸਿੱਖਾਂ ਨੂੰ ਇੱਕ ਬਾਉਲੀ ਦਾ ਨਿਰਮਾਣ ਕਾਰਨ ਹੀ ਉਹਨਾਂ ਨੂੰ ਸਿੱਖਾਂ ਨੂੰ ਇੱਕ ਵੱਖਰਾ ਤੀਰਥ ਸਥਾਨ ਮਿਲ ਗਿਆ ਸੀਗਾ ਜੀ ਗੋਇੰਦਵਾਲ ਵਿਖੇ। ਇਸ ਕਾਰਨ ਹਿੰਦੂਆਂ ਦਾ ਜਿਹੜਾ ਪ੍ਰਭਾਵ ਘੱਟ ਘੱਟ ਹੁੰਦਾ ਜਾ ਰਿਹਾ ਸੀਗਾ। ਸਿੱਟੇ ਵਜੋਂ ਫਿਰ ਕੀ ਹੋਇਆ ਸੀਗਾ, ਜਿਹੜੇ ਗੋਬਿੰਦਵਾਲ ਵਿੱਚ ਰਹਿਣ ਵਾਲੇ ਜਿਹੜੇ ਉੱਚੀ ਜਾਤੀ ਦੇ ਹਿੰਦੂ ਸੀਗੇ, ਉਹ ਮੁਗਲ ਬਾਦਸ਼ਾਹ ਕਿਹਦੇ ਕੋਲ ਗਏ ਸੀ? ਅਕਬਰ ਕੋਲ ਗਏ ਸੀਗੇ ਅਤੇ ਅਕਬਰ ਨੂੰ ਕਿਹਾ ਵੀ ਬਹੁਤ ਲੋਕ ਹੈ ਜਿਹੜੇ ਸਿੱਖ ਧਰਮ ਵਿੱਚ ਸ਼ਾਮਲ ਹੋ ਰਹੇ ਹਨ ਗੁਰੂ ਅਮਰਦਾਸ ਜੀ ਦੇ ਕਾਰਨ, ਅਤੇ ਉਹ ਆਪਣੇ ਦੋਸ਼ ਲਾਏ। ਅਤੇ ਇਸ ਤਰ੍ਹਾਂ ਉਹਨੇ ਜਿਹੜੇ ਅਕਬਰ ਸੀ, ਉਹਨੇ ਪੜਤਾਲ ਅਤੇ ਜਾਂਚ ਦਾ ਕੰਮ ਸ਼ੁਰੂ ਕੀਤਾ। ਅਕਬਰ ਨੇ ਕੀ ਕੀਤਾ ਵੀ ਗੁਰੂ ਅਮਰਦਾਸ ਜੀ ਨੂੰ ਕਿੱਥੇ ਬੁਲਾਇਆ? ਆਪਣੇ ਦਰਬਾਰ ਵਿੱਚ ਬੁਲਾਇਆ। ਗੁਰੂ ਅਮਰਦਾਸ ਜੀ ਉਹਦੇ ਦਰਬਾਰ ਵਿੱਚ, ਅਕਬਰ ਦੇ ਦਰਬਾਰ ਵਿੱਚ ਗਏ ਨਹੀਂ ਗੇ ਅਤੇ ਉਹਨਾਂ ਨੇ ਕੀ ਕੀਤਾ, ਆਪਣੇ ਜਿਹੜਾ ਯੋਗ ਸ਼ਰਧਾਲੂ ਸੀਗਾ ਭਾਈ ਜੇਠਾ ਜੀ ਨੂੰ ਭੇਜਿਆ। ਜੇਠਾ ਜੀ ਦੇ ਮਿਲਣ ਤੋਂ ਬਾਅਦ ਅਕਬਰ ਨੇ ਐਲਾਨ ਕੀਤਾ ਵੀ ਗੁਰੂ ਜੀ ਲਈ ਜਿਹੜੇ ਤੁਸੀਂ ਦੋਸ਼ ਲਾਉਂਦੇ ਹੋ, ਇਹ ਸਾਰੇ ਨਿਰਮੂਲ ਹਨ। ਅਤੇ ਉਹਨਾਂ ਨੇ ਹਿੰਦੂਆਂ ਦੇ ਸ਼ੰਕੇ ਦੂਰ ਕਰਨ ਲਈ ਗੁਰੂ ਅਮਰਦਾਸ ਜੀ ਨੂੰ ਹਿੰਦੂਆਂ ਦੇ ਨਾਲ ਤੀਰਥ ਸਥਾਨਾਂ ਦੀ ਯਾਤਰਾ ਲਈ ਭੇਜਿਆ ਅਤੇ ਉਹਨਾਂ 'ਤੇ ਕੋਈ ਕਰ ਵੀ ਨਹੀਂ ਲਗਾਇਆ ਗਿਆ। ਇਸ ਤਰ੍ਹਾਂ ਗੁਰੂ ਜੀ ਨੂੰ ਉਹਨਾਂ ਦੇ ਨਾਲ ਹਰਿਦੁਆਰ ਗਏ ਅਤੇ ਇਸ ਤਰ੍ਹਾਂ ਲੋਕਾਂ ਨੇ ਗੁਰੂ ਜੀ ਦਾ ਉਪਦੇਸ਼ ਸੁਣਿਆ, ਉਪਦੇਸ਼ ਦਿੰਦੇ ਗਏ ਅਤੇ ਸੁਣਦੇ ਗਏ ਅਤੇ ਸਗੋਂ ਦੀ ਉਹਨਾਂ ਸਿੱਖ ਧਰਮ ਦਾ ਹੋਰ ਵੀ ਵਿਸਥਾਰ ਕਰਨ ਦਾ ਮੌਕਾ ਮਿਲ ਗਿਆ। ਬਹੁਤ ਸਾਰੇ ਲੋਕ ਸੀਗੇ ਜਿਹੜੇ ਸਿੱਖ ਧਰਮ ਵਿੱਚ ਸ਼ਾਮਲ ਹੁੰਦੇ ਗਏ। ਹਾਂਜੀ, ਇਹ ਸੀ ਅੱਜ ਆਪਣਾ ਅੱਜ ਦਾ Topic ਆ। ਨੈਕਸਟ Topic ਆਪਾਂ ਫਿਰ ਲੈ ਕੇ ਆਵਾਂਗੇ, ਗੁਰੂ ਅਮਰਦਾਸ ਜੀ ਨੇ ਸਿੱਖ ਧਰਮ ਦੇ ਵਿਕਾਸ ਵਿੱਚ ਕੀ ਯੋਗਦਾਨ ਪਾਇਆ। ਜੋ ਸਟੂਡੈਂਟ ਚੈਨਲ 'ਤੇ ਨਵੇਂ ਹਨ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰੋ, ਤਾਂ ਜੋ ਸਟੂਡੈਂਟ ਹਿਸਟਰੀ ਦੇ ਪੇਪਰ ਦੀ ਜਾਂ ਮਾਸਟਰ ਕੇਡਰ ਦੀ ਜਾਂ ਲੈਕਚਰਰ ਕੇਡਰ ਦੀ ਜਾਂ ਹੋਰ ਵੀ ਕੰਪੀਟੀਟਿਵ ਐਗਜ਼ਾਮ ਹਨ, ਉਹਨਾਂ ਦੀ ਤਿਆਰੀ ਕਰਨ ਲਈ ਹਨ, ਤਾਂ ਉਹਨਾਂ ਲਈ ਇਹ ਵੀਡੀਓ ਹੈਲਪਫੁਲ ਹੋ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰੋ। ਜੋ ਸਟੂਡੈਂਟ ਨਵੇਂ ਹਨ ਜੋ ਬੈਲ ਆਈਕਨ ਨੂੰ ਵੀ ਪ੍ਰੈਸ ਕਰੋ ਸਬਸਕ੍ਰਾਈਬਰ ਦੇ ਨਾਲ, ਤਾਂ ਜੋ ਨੈਕਸਟ ਵੀਡੀਓ ਦਾ ਲਿੰਕ ਉਹਨਾਂ ਤੱਕ ਸ਼ੇਅਰ ਹੋ ਸਕੇ। ਧੰਨਵਾਦ, thank you.